ਕੀ ਨਾਮ ਤੇ ਬੇਟੇ ਦਾ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ, ਬੇਟੇ ਦਾ ਨਾਮ ਹੁਨਰਦੀਪ ਸਿੰਘ।
ਕਿੰਨੀ ਕੁ ਖੁਸ਼ੀ ਮਿਲੀ ਪਤਾ ਲੱਗਾ ਵੀ ਬੇਟਾ ਜਿੱਤਿਆ?
ਜਦੋਂ ਮੈਨੂੰ ਪਤਾ ਲੱਗਾ, ਬਹੁਤ ਖੁਸ਼ੀ ਹੋਈ ਸਾਨੂੰ। ਅਸੀਂ ਤੇ ਵੇਟ ਕਰਦੇ ਸੀ ਕਿ ਕਦੋਂ ਇਹਦਾ ਰਿਜ਼ਲਟ ਆਏ, ਸਾਨੂੰ ਪਤਾ ਲੱਗੇ ਕਿ ਮੇਰੇ ਹੁਨਰ ਦੇ ਵਧਾਈ ਬਣ ਗਈ ਆ।
ਘਰ 'ਚ ਕਿੱਦਾਂ ਦਾ ਸੁਭਾਅ ਸੀ?
ਘਰ 'ਚ ਬਹੁਤ ਚੰਗਾ ਸੁਭਾਅ, ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ ਤੇ ਬਹੁਤ।
ਪਾਪਾ ਕਹਿੰਦੇ ਫੌਜ 'ਚ ਆ?
ਹਾਂਜੀ, ਪਾਪਾ ਇਹਨਾਂ ਦੇ BSF ਵਿੱਚ ਆ।
ਕੀ ਨਾਮ ਹੈ?
ਉਹਨਾਂ ਦਾ ਸੁਖਜਿੰਦਰ ਸਿੰਘ।
ਉਹਨਾਂ ਵੱਲੋਂ ਕੀ ਇਹਨਾਂ ਬੱਚਿਆਂ ਦਾ ਕੀ ਹੈ?
ਬਹੁਤ ਮਤਲਬ ਕਿ ਆਪ ਵੀ ਬਹੁਤ ਚੰਗੇ ਆ, ਬੱਚਿਆਂ ਨੂੰ ਵੀ ਉਹਨਾਂ ਬਹੁਤ ਵਧੀਆ ਲਾਈਨ 'ਚ ਪਾਇਆ ਕਿ ਜਿਹੜੀ ਮੇਰੀ ਬੇਟੀ ਆ ਉਹਨੂੰ ਕੋਰਸ ਤੇ ਪਾਇਆ, IPS ਦੇ ਕੋਰਸ ਤੇ ਪਾਇਆ ਬੇਟੀ ਨੂੰ। ਤੇ ਬੇਟੇ ਦਾ ਮਤਲਬ ਕਿ ਬਹੁਤ ਤਰੀਕੇ ਨਾਲ ਉਹਨੂੰ ਡਰਦੇ ਬਹੁਤ ਆਪਣੇ ਪਾਪਾ ਕੋਲ, ਵੀ ਗਲਤੀ ਨਹੀਂ ਕਰਦੇ।
ਕੀ ਬਣਾਈ?
ਅੱਜ ਤੁਸੀਂ ਵੇਖ ਹੀ ਰਹੇ ਜੇ।
ਕੀ ਨਾਮ ਤੁਹਾਡਾ?
ਸੁਰਿੰਦਰ ਕੌਰ।
ਭੈਣ ਜੀ, ਕਿੰਨੀ ਕੁ ਖੁਸ਼ੀ ਹੋਈ ਅੱਜ ਬੇਟਾ ਜਿਹੜਾ ਜਿੱਤ ਗਿਆ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ। ਜਿਸ ਦਿਨ ਇਹਨੇ ਮੈਨੂੰ ਦੱਸਿਆ ਸੀ ਨਾ, ਉਸ ਦਿਨ ਹੀ ਮੈਨੂੰ ਕਹਿੰਦਾ ਸੀ, ਕਹਿੰਦਾ, "ਮੰਮਾ, ਕੀ ਕਰਨ ਡਈ ਆ?" ਮੈਂ ਕਿਹਾ, "ਬਾਬਾ ਸ਼੍ਰੀ ਚੰਦ ਨੂੰ ਯਾਦ ਕਰਨ ਡਈ ਆ।" ਕਹਿੰਦਾ, "ਮੰਮਾ ਜੀ, ਬਾਬਾ ਸ਼੍ਰੀ ਚੰਦ ਨੇ ਮੇਰੀ ਆਸ ਪੂਰੀ ਕਰਤੀ।" ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਤੇ ਦਾਦਾ ਜੀ ਨੂੰ ਦੱਸਣ ਗਈ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਏ।
ਭੈਣ ਜੀ, ਜਿਹੜੇ ਵੇਟਰ ਹੁੰਦੇ ਆ, ਉਹ ਘਰ ਬੜੀ ਟੈਨਸ਼ਨ ਦਿੰਦੇ, ਕਦੀ ਆਹ ਬਣਾ ਦਿਓ ਮੈਨੂੰ, ਕਦੀ ਆਹ ਬਣਾ ਦਿਓ।
ਕੁਛ ਨਹੀਂ, ਸਾਰਾ ਕੁਛ ਇਹ ਆਪੇ ਬਣਾਉਂਦਾ। ਇਹਨੇ ਵਿੱਚ ਤੇਲ ਤੂਲ ਜ਼ਿਆਦਾ ਨਹੀਂ ਪਾਉਣਾ, ਆਪਣੇ ਹਿਸਾਬ ਨਾਲ ਜੋ ਵੀ ਮੀਟ ਖਾਣਾ, ਜੋ ਵੀ ਖਾਣਾ, ਇਹਨੇ ਆਪਣੇ ਹਿਸਾਬ ਨਾਲ ਬਣਾਉਣਾ। ਮੈਨੂੰ ਕੁਛ ਨਹੀਂ ਕਹਿਣਾ, ਬਸ ਇੱਕ ਆਂਡੇ ਉਬਾਲਣ ਵਾਲਾ ਕਹਿਣਾ। ਉਹ ਮੈਂ ਬਹੁਤ ਜ਼ਿਆਦਾ ਖੁਸ਼ੀ ਹੈ।
ਕਿੰਨੀ ਕੁ ਖੁਸ਼ੀ ਜਦੋਂ ਪਤਾ?
ਮੈਂ ਕਦੀ ਇਹਨੂੰ ਸੁੱਤਾ ਨਹੀਂ ਠਾਲਦੀ, ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ। ਹਾਂਜੀ, ਮੈਂ ਇਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਈ ਬਾਰੇ, ਮਤਲਬ ਇਹਨਾਂ ਇਸ ਕੰਮ ਵੱਲ ਇਹਨਾਂ ਨੇ ਮਤਲਬ ਕੁਛ ਨਹੀਂ ਕਹਿੰਦੇ ਰਹੇ, ਮਤਲਬ ਕਿਤੇ ਬਾਹਰ ਦੂਰ ਨੇੜੇ ਜਾਂਦੇ ਰਹੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਰਹੇ ਕੁਛ ਵੀ, ਕੋਈ ਨਹੀਂ, ਪੇਪਰ ਜੇ ਭੱਜ ਵੀ ਗਿਆ ਤਾਂ ਵੀ ਕੋਈ ਗੱਲ ਨਹੀਂ, ਪਰ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਰਹੀ ਹੈ। ਸਕੂਲ ਦਾ ਸਟਾਫ ਬਹੁਤ ਚੰਗਾ। ਜਿਉਂ ਮੈਂ ਬੱਚੇ ਪਾਏ, ਮੈਂ ਨਰਸਰੀ ਤੋਂ ਹੀ 12ਵੀਂ ਤੱਕ ਇੱਥੇ ਪੜ੍ਹਾਇਆ। ਮੇਰੇ ਬੱਚੇ ਦੋ ਸੀ, ਦੋਨੇ ਇਸੇ ਸਕੂਲ 'ਚ ਪੜ੍ਹੇ। Thank you.
ਨਾਮ ਦੱਸ ਦਿਓ ਤੇ ਕਾਲਜ।
ਸਰ, मेरा नाम डॉक्टर सुषमना मुंशी है।
ਮੈਡਮ, ਇਹ ਬੱਚੇ ਅੱਜ ਸਕੂਲ ਦੇ ਆਏ ਆ, ਕਿੱਦਾਂ ਲੱਗਦਾ ਤੁਹਾਨੂੰ?
सर, हमारे स्कूल के लिए बहुत प्राउड मोमेंट है। नर्सरी से पढ़ रहे हैं बच्चे, करेक्टर, डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पे गोल्ड जीता है, हमें बहुत ज़्यादा खुशी हो रही है।
ਮੈਡਮ, ਕਿੱਦਾਂ ਦਾ ਸੁਭਾਅ ਸੀ ਇਹਨਾਂ ਦਾ ਸ਼ੁਰੂ ਤੋਂ?
सर, इनका जो करेक्टर था, डिसिप्लिन वाइज भी ठीक थे, करेक्टर वाइज भी, पढ़ाई में भी ठीक थे, ऑलराउंडर थे और स्पोर्ट्स में तो पहले से ही ये इनका हमेशा प्रैक्टिस करते थे, जिम डेली जाते थे, कोई इन्होंने नागा नहीं डाला। तो प्लस डाइट पे इन्होंने बहुत अपना ध्यान दिया, कोचिंग डेली लेते थे, तो इस हिसाब से।
ਸਰਹੱਦੀ ਕਸਬੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਇੱਥੇ ਜ਼ਿਆਦਾ ਫੈਸਿਲਿਟੀ ਵੀ ਨਹੀਂ ਹੁੰਦੀ, ਫਿਰ ਵੀ ਬੱਚਿਆਂ ਨੇ ਮੱਲਾਂ ਮਾਰੀਆਂ।
सर, गवर्नमेंट से मैं यही रिक्वेस्ट करूंगी कि इन बच्चों को फैसिलिटीज प्रोवाइड करें, जैसे ये एयर टिकट्स हैं, इन्होंने एयर टिकट्स खुद की निकाली थी, तो वो बच्चों को प्रोवाइड की जाए। इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज करते हैं, इक्विपमेंट्स, वो थोड़े अच्छे क्वालिटी वाइज इनको प्रोवाइड करें। डाइट पे इनका ध्यान दे, जो भी बच्चों का डाइट का जो भी पैसा वगैरह है, तो बच्चों के साथ थोड़ा कोऑपरेट करें सर।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ।
ਕਿਹੜੀ ਗੇਮ 'ਚ ਜਿੱਤੇ ਹੋ, ਕਿੱਥੇ
ਮੈਂ ਪਾਵਰ ਲਿਫਟਿੰਗ ਗੇਮ ਕਰਦਾ ਹਾਂ ਤੇ ਮੈਂ ਬੈਂਕੋਕ ਥਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਆਇਆ।
ਕਿੰਨੀ ਦੇਰ ਤੋਂ ਤੁਸੀਂ ਇਹ ਕਰ ਰਹੇ ਹੋ ਤੇ ਇੱਥੋਂ ਤੱਕ ਪਹੁੰਚਣ ਲਈ ਤੁਹਾਡੀ ਕਿੰਨੀ ਕੁ ਮਿਹਨਤ ਰਹੀ?
ਮੈਨੂੰ 6 ਸਾਲ ਹੋ ਗਏ ਗੇਮ ਕਰਦਿਆਂ ਨੂੰ। ਇੱਥੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ। ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ, ਮੈਂ ਤਿੰਨ ਵਾਰੀ ਇੰਜਰ ਵੀ ਹੋਇਆ, ਫਿਰ ਜ਼ੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ। ਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ, ਮੈਨੂੰ ਸੂਰਜ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ। ਤੇ ਉਸ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ, ਡਿਸਟ੍ਰਿਕਟ ਖੇਡਿਆ, ਫਿਰ ਸਟੇਟ ਖੇਡਿਆ, ਫਿਰ ਨੈਸ਼ਨਲ। ਫਿਰ ਮੈਂ 2025 ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ। ਤੇ ਬਾਅਦ ਚ ਅਸੀਂ 2024 ਦੇ ਵਿੱਚ, 2024 ਦੀ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ, ਉਹਦੇ ਵਿੱਚੋਂ ਅਸੀਂ ਗੋਲਡ ਮੈਡਲ ਲਿਆ ਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣ ਗਏ।
ਵੇਟ ਲਿਫਟਿੰਗ ਜਿਹੜੀ ਹੈਗੀ ਹੈ ਕਾਫੀ ਟਫ ਹੈ।
ਹਾਂਜੀ।
ਇਹਦੇ ਵਾਸਤੇ ਕੀ ਕੀ ਤੁਸੀਂ ਆਪਣੀ ਖੁਰਾਕ ਦਾ ਧਿਆਨ ਰੱਖਦੇ ਰਹੇ ਹੋ ਔਰ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਜਿਵੇਂ ਕਿ ਇਹਦੇ ਵੇਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਗੇਮ ਆ, ਇਹ ਬਹੁਤ ਜ਼ਿਆਦਾ ਟਫ ਹੈ। ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਿਸ ਨੇ, ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ, ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ ਤੇ ਇੰਜਰੀ ਹੋਈ ਹੈ, ਬੈਕ ਇੰਜਰੀ ਹੋਈ ਹੈ। ਤੇ ਖੁਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਇੱਥੋਂ ਤੱਕ ਆਉਣ ਵਾਸਤੇ। ਜਿੰਨਾ ਵੀ ਸਪੋਰਟ ਹੈ ਘਰਦਿਆਂ ਨੂੰ, ਸਪੋਰਟਸ ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ, ਫੇਰ ਹੀ ਅੱਗੇ ਵੱਧ ਸਕਦਾ, ਉਹਨਾਂ ਤੋਂ ਬਿਨਾਂ ਨਹੀਂ। ਤੇ ਮੈਨੂੰ ਬਹੁਤ ਸਪੋਰਟ ਮਿਲੀ, ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ, ਜਿੱਥੇ ਮੈਂ ਪਲੱਸ 2 ਪਾਸ ਕੀਤੀ ਹੈ।
ਕਿੰਨੇ ਦੇਸ਼ਾਂ ਦੀਆਂ ਟੀਮਾਂ ਸੀ ਨਾਲ ਤੁਹਾਡੇ?
ਮੇਰੇ ਨਾਲ 12 ਦੇਸ਼ਾਂ ਦੀਆਂ ਸੀਗੀਆਂ।
ਟਫ ਮੁਕਾਬਲਾ ਕਿੰਨਾ ਸੀ?
ਰਾਜਸਥਾਨ।
ਤਾਜਿਕਿਸਤਾਨ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਨਪ੍ਰੀਤ ਸਿੰਘ ਆ, ਮੈਂ ਅਲੂਣਾ ਪਿੰਡ ਦਾ ਰਹਿਣ ਵਾਲਾ ਆ, ਗੁਰਦਾਸਪੁਰ ਡਿਸਟ੍ਰਿਕਟ ਦਾ। ਹਾਂਜੀ।
ਕਿ ਤੁਸੀਂ ਵੇਟ ਲਿਫਟਿੰਗ 'ਚ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ, ਇਹਦੇ ਵਿੱਚ ਰਨਰ ਅਪ ਰਹੇ ਹੋ।
ਹਾਂਜੀ। ਹਾਂਜੀ।
ਇੱਥੋਂ ਤੱਕ ਪਹੁੰਚਣ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਤੇ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਮਿਹਨਤ ਤੇ ਮਤਲਬ ਇਹ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਮਿਹਨਤ ਸੀ। ਇਹ ਤੇ ਬਸ ਜਿਉਂ ਲੱਗੇ ਆ ਉਦੋਂ ਦੇ ਲੱਗੇ ਰਹੇ ਆ, ਤੇ ਇਹਦੇ ਵਿੱਚ ਕੋਈ ਵੀ ਦਿਨ ਇਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜਿਮ ਸਕਿਪ ਕੀਤੀ ਹੋਏ, ਟ੍ਰੇਨਿੰਗ ਮਿਸ ਕੀਤੀ ਹੋਏ। ਜ਼ਿਆਦਾਤਰ ਤੇ ਇਹ ਜਿਹੜੇ 6 ਮਹੀਨੇ ਲੰਘੇ ਆ, ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ, ਮੇਰੇ ਘਰਦਿਆਂ ਦਾ ਵੀ ਪੂਰਾ ਸਾਥ ਸੀ। ਨਾ ਕੋਈ ਕੰਮ, ਬਿਲਕੁਲ ਇੱਕੋ ਚੀਜ਼ ਤੇ ਫੋਕਸ ਸੀ, ਗੇਮ ਤੇ, ਖਾਣਾ ਪੀਣਾ ਸੌਣਾ ਬਸ।
ਜਿਹੜੀ ਇਹ ਤੁਸੀਂ ਗਏ ਜੇ, ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਉੱਥੇ ਤੁਹਾਨੂੰ ਕੀ ਕੀ ਦਿੱਕਤਾਂ ਆਈਆਂ?
ਸਭ ਤੋਂ ਟਫ ਮੇਰਾ ਮੁਕਾਬਲਾ ਤੇ ਰਿਹਾ ਵਾ ਇਟਲੀ ਦੇ ਮੁੰਡੇ ਨਾਲ, ਤੇ ਅੱਠਾਂ ਦੇਸ਼ਾਂ ਨਾਲ ਮੇਰਾ ਮੁਕਾਬਲਾ ਸੀ। ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇਸ਼ਾਂ ਦੇ, ਹਰ ਇੱਕ ਕੰਟਰੀ 'ਚ ਇੱਕ ਪਲੇਅਰ ਇੱਕ ਕੈਟਾਗਰੀ ਦਾ। ਤੇ ਜ਼ਿਆਦਾ ਦਿੱਕਤ ਉੱਥੇ, ਬਾਕੀ ਆਪਣੀ ਆਪਾਂ ਤੇ ਡਾਈਟ ਲੈ ਕੇ ਗਏ ਸੀ ਘਰੋਂ, ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ, ਤੇ ਆਊਟ ਆਫ ਕੰਟਰੀ ਜਾ ਕੇ ਤੁਹਾਨੂੰ ਪਤਾ ਇੰਡੀਅਨ ਫੂਡ ਤੇ ਥਾਈ ਫੂਡ, ਬਸ ਡਾਈਟ 'ਚ ਥੋੜ੍ਹਾ ਬਹੁਤਾ ਲੱਗਦਾ ਸੀ। ਤੇ ਟਫਿੰਗ ਤੇ ਬਸ ਜਦੋਂ ਸਟੇਜ ਤੇ ਲੱਗੇ ਲਿਫਟਾਂ ਲੱਗ ਰਹੀਆਂ ਸੀ, ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘ ਰਿਹਾ, ਕੋਈ ਸਕੁਐਟ ਤੋਂ ਵੱਧ ਲਾ ਲਿਆ, ਕੋਈ ਕਿਸੇ ਤੋਂ, ਮਤਲਬ ਪੂਰੇ ਮਾਈਂਡ ਸੈੱਟ ਨਾਲ, ਮਾਈਂਡ ਪਲਾਨ ਨਾਲ ਕਰਨਾ ਪੈਂਦਾ ਆ ਵੀ ਕਿੰਨੀ ਲਿਫਟ ਲਗਾਉਣੀ। ਉਦੋਂ ਥੋੜ੍ਹਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲੋਂ ਅੱਗੇ ਵੱਧਦਾ।
ਕੀ ਸੁਪਨਾ ਕੀ ਹੈ ਫਿਰ ਤਨਪ੍ਰੀਤ ਦਾ ਆਉਣ ਵਾਲੇ ਸਮੇਂ 'ਚ?
ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਵੀ ਮੈਂ ਜਿੱਤਾਂ, ਮੈਂ ਘਰਦਿਆਂ ਦਾ ਨਾਂ ਰੋਸ਼ਨ ਕਰਾਂ।
ਜਿਹੜਾ ਗੇਨ ਕਰ ਲਿਆ।
ਹਾਂਜੀ।
ਤੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਮੇਰਾ ਆਹੀ ਮੈਸੇਜ ਹੈ ਵੀ ਬਾਕੀ ਕੰਮ ਛੱਡ ਕੇ, ਵਿਹਲੜਪੁਣਾ ਛੱਡ ਕੇ, ਬਾਕੀ ਜੋ ਵੀ ਨਸ਼ੇ ਪੱਤੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜੋ ਵੀ ਮਤਲਬ ਤੁਸੀਂ ਆਪੋ ਆਪਣੇ 'ਚ ਕਿਸੇ ਵੀ ਕੰਮ 'ਚ ਰੁੱਝਿਓ, ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ, ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ 'ਚ। ਹਰ ਕਿਸੇ ਵੀ ਕੰਮ ਨੂੰ ਲੈ ਕੇ, ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ, ਗੇਮ ਨੂੰ ਲੈ ਕੇ, ਕਿਸੇ ਵੀ ਪਰਪਸ ਤੇ ਬਿਜ਼ੀ ਹੋ ਜਾਓ, ਆਪਣੀ ਲਾਈਫ ਬਿਜ਼ੀ ਕਰੋ, ਬਸ ਉਸ ਤੋਂ ਬਾਅਦ 'ਚ ਤੁਹਾਨੂੰ ਕਾਮਯਾਬੀ ਮਿਲੇਗੀ। ਜੇ ਇੱਦਾਂ ਵਿਹਲਾ ਮਤਲਬ ਫੋਨ ਫਾਨ ਤੇ ਜਾਂ ਉੱਦਾਂ, ਫਿਰ ਕੁਛ ਨਹੀਂ, ਸਗੋਂ ਬੰਦਾ ਡਿਪਰੈਸਡ ਹੀ ਹੁੰਦਾ। ਆਪਾਂ ਬਿਜ਼ੀ ਹੋਵਾਂਗੇ, ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਜਾਏਗਾ।
ਬੇਟਾ, ਤੁਸੀਂ ਦੋਨੇ ਜਿੱਤੇ ਹੋ, ਇਕੱਠੇ ਵੇਟ ਲਾਉਂਦੇ ਸੀ ਕਿ ਸਬੱਬ ਨਾਲ ਇਕੱਠੇ ਹੋ ਗਏ?
ਨਹੀਂ ਨਹੀਂ, ਅਸੀਂ ਇੱਕੋ ਸਕੂਲ 'ਚ ਹੀ ਪੜ੍ਹਦੇ ਹਾਂ, ਇਸੇ ਸਕੂਲ ਤੇ ਨਰਸਰੀ ਕੀਤੀ ਆ, ਨਰਸਰੀ ਟੂ ਪਲੱਸ 2 ਇਹੀ ਸਕੂਲ ਰਹੇ ਆ ਤੇ ਆਪਾਂ ਇੱਥੋਂ ਹੀ ਸਾਨੂੰ ਇਕੱਠਿਆਂ ਨੂੰ ਜਿੰਮ ਦਾ ਚਸਕਾ ਪਿਆ ਸੀ। ਲਾਗੇ ਸਾਡੇ ਜਿੰਮ ਦੇ ਓਨਰ ਵੀ ਆਏ ਨੇ, ਉਹਨਾਂ ਆਪਣੀ ਨਿਊਲੀ ਜਿੰਮ ਓਪਨ ਕੀਤੀ ਲਾਗੇ ਪਿੰਡ, ਤੇ ਉਦੋਂ ਹੀ ਆਪਾਂ ਖੇਡਣ ਗਏ ਆ, ਉੱਥੇ ਜਿੰਮ ਲਾਉਣ ਗਏ ਆ ਤੇ ਬਸ ਉੱਥੋਂ ਹੀ ਬਾਅਦ 'ਚ ਸ਼ੌਂਕ ਪਿਆ, ਵੱਧ ਭਾਰ ਚੁੱਕਣਾ, ਵੱਧ ਭਾਰ ਚੁੱਕਣਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਤੇ ਐਵੇਂ ਮੰਮੀ ਜੀ ਮੇਰੇ ਨਾਲ ਖਲੋਤੇ ਨੇ, ਪਰਿਵਾਰ ਦਾ ਤੇ ਇੰਨਾ ਜ਼ਿਆਦਾ ਸਹਿਯੋਗ ਹੈ ਕੋਈ ਕਹਿ ਨਹੀਂ ਸਕਦੇ।
ਮੰਮੀ ਦਾ ਵੀ, ਪਾਪਾ ਦਾ ਵੀ ਬਹੁਤ ਸਹਿਯੋਗ ਹੈ। ਪਾਪਾ ਆਰਮੀ ਸਰਵਿਸ ਕਰਦੇ ਆ ਤੇ ਉਹਨਾਂ ਦਾ ਬਹੁਤ।
ਮੰਮੀ ਪਾਪਾ ਦਾ, ਹਾਂਜੀ, ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ, ਨਾ ਡਾਈਟ ਨੂੰ ਲੈ ਕੇ, ਨਾ ਕੋਈ ਇਕਵਿਪਮੈਂਟ ਨੂੰ ਲੈ ਕੇ। ਇਹ ਜਿੰਨੀ ਮਹਿੰਗੀ ਗੇਮ ਹੈ ਯਾਰ, ਕੋਈ ਅਫੋਰਡ ਨਹੀਂ ਕਰ ਸਕਦਾ। ਕਈ ਪਲੇਅਰ ਤੇ ਬਸ ਇਹਦੇ ਜਿੰਨਾ ਇੱਥੇ ਪੈਸਾ ਲੱਗਦਾ ਉਹਦੇ ਕਰਕੇ ਰਹਿ ਜਾਂਦੇ। 25-26 ਹਜ਼ਾਰ ਰੁਪਏ ਮਹੀਨੇ ਦੀ ਡਾਈਟ ਤੇ ਬਾਕੀ ਜੋ ਵੀ ਆ ਇਕਵਿਪਮੈਂਟ ਤੇ ਚੱਲ ਜਾਂਦਾ। ਹੁਣ ਸਾਡੀ ਇਹ 6 ਮਹੀਨਿਆਂ ਦੀ ਤਿਆਰੀ ਵਿੱਚ 2.5 ਤੋਂ 3 ਲੱਖ ਰੁਪਈਆ ਲੱਗ ਗਿਆ।
ਦੋਵੇਂ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਸਰਕਾਰ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਬੇਰੁਜ਼ਗਾਰੀ ਆ, ਸਰਕਾਰ ਤੋਂ ਕੀ ਮੰਗ, ਲੱਗਦਾ ਨਹੀਂ ਕਿ ਸਰਕਾਰ ਨੂੰ ਵੀ ਇਸ ਬਾਰੇ ਕੁਛ ਧਿਆਨ ਦੇਣਾ ਚਾਹੀਦਾ?
ਲੱਗਦਾ ਨਹੀਂ ਸਰ ਸਪੋਰਟਸ ਬਾਰੇ ਕੁਝ ਕਰਨਾ ਚਾਹੀਦਾ?
ਹੁਣ ਜਿੱਦਾਂ ਤੁਸੀਂ ਸਰਕਾਰ ਤੱਕ ਮੈਸੇਜ ਤੇ ਪਹੁੰਚਿਆ ਹੀ ਆ, ਤੇ ਬਾਕੀ ਹੋਰ ਤੇ ਕੁਝ ਨਹੀਂ, ਉਹ ਵੀ ਜਾਣਦੇ ਹੀ ਆ ਹਰ ਇੱਕ ਦੇ ਮਤਲਬ ਇੰਨੇ ਪਲੇਅਰ ਕਾਹਦੇ ਵਾਸਤੇ ਕਰ ਲਿਆ, ਕਿਸੇ ਨੌਕਰੀ ਵਾਸਤੇ ਹੀ ਤੇ ਕਰ ਰਿਹਾ। ਤੇ ਬਾਕੀ ਵੇਖੋ ਹੁਣ ਸਾਡੀ ਵੀ ਅੱਗੇ ਕਾਬਲੀਅਤ ਹੋਏਗੀ ਨੌਕਰੀ ਕਰਨ ਦੀ ਤੇ ਆਪਾਂ ਵੀ ਕਰ ਲਾਂਗੇ।